ਦੇ ਵਿੱਚ ਆ ਗਿਆ ਉਹ ਮੱਖਣ ਸੰਧੂ, ਕਹਿੰਦੇ ਮੱਖੀ ਵਾਲਾ, ਇਹਦੀ ਟੱਕਰ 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 ਟਾਵਰ, ਉਹ ਟਾਵਰ ਸੁੱਗੇ ਵਾਲਾ, ਪਰ ਇਧਰਲੇ ਪਾਸੇ ਪੁਆਇੰਟ ਮੱਖਣ ਸੰਧੂ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੈਂ ਤੁਹਾਡਾ vishalkairon ਵਾਲਾ। ਅੱਜ ਅਸੀਂ ਪਹੁੰਚੇ ਹਾਂ ਜੀ ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਇਲਮੇਵਾਲ, ਤੇ ਇੱਥੇ ਅੱਜ ਭਲਵਾਨ ਆਇਆ ਆਪਣਾ ਭਲਵਾਨ, ਤੁਹਾਨੂੰ ਮੈਚ ਵਿਖਾਉਂਦੇ ਆ। ਤੇ ਬਾਕੀ ਤੁਹਾਡਾ ਕੀ ਹਾਲ ਚਾਲ ਦੋਸਤੋ, ਠੀਕ ਠਾਕ ਜੀ, ਰਾਜੀ ਬਾਜੀ ਜੇ? ਤੇ ਆ ਆਪਣਾ ਭਲਵਾਨ ਨਾਲ ਆਇਆ ਵਾ, ਸਾਡੀ ਗੱਡੀ 'ਚ ਆਇਆ ਵਾ,
ਅੱਗੇ ਬਹਿ ਗਏ।
ਅੱਗੇ ਬਹਿ ਕੇ ਵੇਖੋ, ਇਹਨੇ ਅੱਜ ਮੇਰੀ ਸੀਟ ਮਾਲਕ ਦੀ।
ਖੇਡਦੇ ਹਾਂ ਜੋ ਨਵੇਂ ਨਵੇਂ ਉੱਠੇ ਹਾਂ, ਕਿਉਂਕਿ ਸ਼ੋਅ ਮੈਚ ਹੀ ਖੇਡਦੇ, ਸ਼ੋਅ ਮੈਚ ਵੀ ਖੇਡਣਾ ਪੈਂਦੇ ਸੀ, ਨਿੱਕੇ ਮੈਚ ਸਾਰੇ ਖੇਡੀਦੇ ਸੀ। ਹੁਣ ਚੱਲ ਇੰਨਾ ਵੀ ਮੈਚ ਥੋੜ੍ਹੇ ਵੱਡੇ ਖੇਡ ਲਈਦੇ ਆ, ਇੱਧਰ ਨੂੰ ਆਈਦਾ ਘੱਟ ਆ। ਇੱਕ ਅੱਗੇ ਹਫ਼ਤੇ 'ਚ ਛੇ ਦਿਨ ਹੀ ਖੇਡ ਲਈਦਾ ਸੀ, ਹੁਣ ਹਫ਼ਤੇ 'ਚ ਚਾਰ ਕੁ ਦਿਨ ਖੇਡੀਦਾ, ਇੱਕ ਦੀ ਛੁੱਟੀਆਂ ਦੋ ਮਾਰ ਲਈਦੀਆਂ। ਚੱਲ ਜੱਸ ਚੌੜਾਂ ਵਾਲੇ ਨੂੰ ਆਂਦਾ ਸੀ ਨਾ ਜਾ ਕੇ, ਕਹਿੰਦਾ ਭਲਵਾਨ ਜੀ ਕਿਹੜਾ ਪਿੰਡ ਤੁਹਾਡਾ? ਆਂਦਾ ਤੁਹਾਡਾ ਨਾਂ ਕੀ ਆ? ਕਹਿੰਦਾ ਰਹਿਣ ਦੇ ਹੁਣ ਹੋਰ ਛੇ ਮਹੀਨਿਆਂ ਨੂੰ ਸਾਲ ਨੂੰ ਛੱਡ ਦੇਣੀ ਆ, ਹੁਣ ਹੋਰ ਕਿਸੇ ਦਾ ਬੋਲਦੇ।
ਉਹ ਦੂਜਾ ਨੀ ਭਲਵਾਨ ਜੀ, ਉਹ ਬਾਲਣ ਉਹਦਾ ਕਮੈਂਟਰ, ਉਹ ਬੱਬੂ ਭਿੰਦਰ ਨੂੰ ਉਤੋਂ ਆਖਣਾ, ਉਹ ਲਾਗੇ ਤੋਂ ਉਹਨੂੰ ਇਹ ਭਾਂਜੀ ਕਿੱਥੇ ਕਿੱਥੇ ਖੇਡਿਆ।
ਉਹਦਾ ਜੱਸ ਲੱਗਾ ਮਹਿਸੂਸ ਕਰਦਾ ਅਗਲਾ ਵੀ ਯਾਰ ਹਨਾ।
ਉਹ ਨਹੀਂ ਤੈਨੂੰ ਨਹੀਂ ਪਲੇਅਰਾਂ ਬਾਰੇ ਪੁੱਛ ਸਗੋਂ
ਆਂਦਾ ਗਿੰਦਰ ਭਾ ਰੇਡਰ ਆ ਤੇ ਜਾਫੀ ਆ।
ਹੋਰ ਕਿਸੇ ਬੰਦੇ ਨੂੰ ਪੁੱਛ ਲੈ ਨਾਲ ਆਏ ਕੋਈ।
ਇਹਨੂੰ ਕੋਚ ਨੂੰ ਪੁੱਛ।
ਮੇਰਾ ਬੜਾ ਹਾਸਾ ਨਿਕਲਿਆ।
ਫੀਲਿੰਗ ਬੜੀ ਵੱਡੀ ਲੈਣ ਲੱਗ ਪਏ ਆ। ਇੱਕ ਆਪਣੇ ਹੋਰ ਏ, ਹੁਣ ਨਾਂ ਨਹੀਂ ਲੈਣਾ।
ਝਬਾਲ ਦੀ ਗੱਲ ਭਲਵਾਨ ਜੀ, ਉਧਰ ਮੈਚ ਤੇ ਆਂਦਾ ਗਿੰਦਰ ਭਾ ਰੇਡਰ ਆ ਤੇ ਜਾਫੀ ਆ।
ਕੌਣ ਕਹਿੰਦਾ?
ਉਹ ਦਿਨ ਕਮੈਂਟਰ ਆਂਦਾ ਮੈਨੂੰ ਪੁੱਛਦਾ।
ਹੁਣ ਕਹਿ ਮਾਮਾ ਉੱਨੀ ਵੀਹ ਸਾਲ ਉਹਦੀ ਕਬੱਡੀ ਹੋ ਗਈ ਆ, ਵੀ ਤੈਨੂੰ ਅਜੇ ਇਹ ਨਹੀਂ ਪਤਾ ਲੱਗਾ ਵੀ ਰੇਡਰ ਆ ਕਿ ਜਾਫੀ ਆ।
ਉਹ ਪੱਗ ਜੀ ਵਾਲਾ ਕਿਹੜਾ ਸੀ ਭਲਵਾਨਾ ਜਿਹੜਾ ਉੱਥੇ ਨਾਲ ਹੀ ਉਹਦੇ ਕਰਮ ਜਾ ਨਾ ਨਾ ਝਬਾਲ ਜਦੋਂ ਖੇਡੀ ਆਪਾਂ।
ਯਾਰ ਉਹ ਨਵਾਂ ਮੁੰਡਾ ਕਿਹੜਾ ਏ?
ਆਹੋ ਵੀ ਮਾਮਾ ਤੈਨੂੰ ਇਹ ਨਹੀਂ ਪਤਾ ਲੱਗਾ ਵੀ ਭਲਵਾਨ ਜਾਫੀ ਆ ਕਿ ਰੇਡਰ ਆ।
ਹਾਂ,
ਆਪਣੇ ਇੱਕ ਦੋ ਬੰਦੇ ਨਾ ਹੁਣ ਨਵੇਂ ਨਵੇਂ ਕਮੈਂਟਰ ਹੋਰ, ਉਹ ਨੌਲੇਜ ਨਹੀਂ ਹੈਗੀ, ਐਨਕਾਂ ਕਾਲੀਆਂ ਨਹੀਂ ਲਾਉਂਦੇ।
ਕਮੈਂਟਰ ਤਾਂ ਬਹੁਤ ਕੰਪੀਟੀਸ਼ਨ ਕਮਾਲ।
ਤੇ ਬੰਦਾ ਮੈਚ ਵੇਖੇ ਰੋਜ਼ ਕਿਹੜਾ ਰੇਡਰ ਕਿਹੜਾ ਜਾਫੀ ਕਿਹੜਾ ਕੀ ਕਰਦਾ ਹਨਾ।
ਫੀਲਿੰਗ ਬੜੀ ਆ ਕੋਛੜ ਵਾਲੀ ਆ।
ਹਾਂ ਉਹ ਕੋਛੜ ਉਹ ਦੂਸਰੇ ਹਿਸਾਬ ਨਾਲ ਕੋਛੜ ਵਧੀਆ ਸੀ
ਹਾਂ,
ਕੋਛੜ ਵਧੀਆ ਏ ਪੂਰਾ।
ਉਸ ਟਾਈਮ ਦੇ ਹਿਸਾਬ ਨਾਲ ਹੀਰੋ ਹੀ ਨਹੀਂ, ਪਰ ਇੰਨਾ ਹੀ ਉਹਨੂੰ ਚੇਤਾ ਨਹੀਂ ਭੁੱਲਦਾ।
ਇੱਕ ਨਾ ਜਿਹੜਾ ਬੰਦਾ ਨਿਗਾਹ ਥਾਣੀ ਕੱਢ ਕਰਦਾ ਇਹਨੂੰ ਚੇਤਾ ਨਹੀਂ ਭੁੱਲਦਾ ਜੀ। ਇੱਕ ਨਾ ਬੰਦਾ ਵੇਖਦਾ ਹਾਂਜੀ।
ਉਂਗਲਾਂ ਮੇਰੇ ਵਾਲੀ ਪੱਟੀ ਦੇਈ ਬੜੀ ਲਾ ਲਾ ਜੀ ਦੇਈ ਥੋੜੀ ਅੱਗ ਆਪਣਾ।
ਉਹ ਜਿਹੜਾ ਇੱਕ ਨਾ ਨਿਗਾਹ ਥਾਣੀ ਕੱਢ ਲੈਂਦਾ ਨਾ ਬੰਦਾ
ਹਾਂ ਉਹਦੇ ਭਰਾਵਾ ਨਾ ਕਿਸੇ ਨੂੰ ਵੀ ਨਹੀਂ ਭੁੱਲਦਾ,
ਕਹਿੰਦਾ ਨਹੀਂ ਨਹੀਂ। ਜਾਂ ਕਮੈਂਟਰੀ ਉਹ ਕਮੈਂਟ ਦਾ ਕੰਮ ਕੀਤਾ ਹੀ ਉਹ ਆ ਕਿ ਬੰਦੇ ਯਾਦ ਰੱਖਣੇ ਆ।
ਬਸ ਮੈਨੂੰ ਆਖੋ ਤੇ
ਇੱਕ ਨੂੰ
ਤੇ ਬੰਦੇ ਹੀ ਤੇ ਯਾਦ ਰੱਖਣ ਦਾ ਕਿੱਤਾ ਆ।
ਲਾਲ
ਆਹੋ ਕਿ ਮੇਨ ਕੰਮ ਕਿੱਥੇ ਖੇਡਿਆ ਤੇ ਕਿਹੜਾ ਬੰਦਾ।
ਜੇ ਉਹ ਵੀ ਛੱਡਤੇ ਤੇ ਫਿਰ ਉਹਨੇ ਰੱਖਣਾ ਕੀ ਯਾਦ ਆ?
ਹਾਂ
ਉਹ ਤੋਂ ਕਿਹੜਾ ਗਾਣੇ ਲਵਾਉਣੇ ਆ।
ਕਈ ਪੁੱਛਣਗੇ ਉਹ ਇੱਕ ਨੰਬਰ ਕਈ ਲਾਲ ਨਿੱਕਰ ਵਾਲਾ ਵਾ, ਉਹ ਹਰੀ ਨਿੱਕਰ ਵਾਲਾ ਰੇਡਰ। ਜਦ ਮੈਂ ਕਿਹਾ ਤੈਨੂੰ ਦੱਸਦਾ ਨਿੱਕਰਾਂ ਦੇ ਸਾਰਿਆਂ ਨੇ ਰੰਗ ਬਰੰਗੀਆਂ ਹੀ ਪਾਈਆਂ ਵਾ, ਦੱਸ ਹੈ।
ਉਹ ਯਾਰ ਹੁਣ ਤੇ ਨਾਲੇ ਨਾ ਹੁਣ ਤੇ ਬਹੁਤਾ
ਕੈਂਚੀ ਆਈ ਕੈਂਚੀ।
ਆਏ ਪਈ ਭਵਾਨ।
ਹੁਣ ਤੇ ਔਖਾ ਨੀ ਗਾ ਰੱਖਣਾ ਯਾਦ, ਹੁਣ ਤੇ ਪਤਾ ਕਰਨਾ ਵੀ ਔਖਾ ਨੀ ਗਾ ਵੀ ਇਹ ਰੇਡਰ ਆ ਕਿ ਜਾਫੀ ਆ।
ਬਸ ਸੋਸ਼ਲ ਮੀਡੀਆ ਚੱਲਣ ਦਿਆ।
ਉਹ ਮੀਡੀਆ ਚੱਲੀ ਜਾਂਦਾ, ਸਾਰੇ ਲਾਈਵ ਮੈਚ ਆ।
ਆਹੋ।
ਤੁਸੀਂ ਨੌਲੇਜ ਰੱਖਣੀ ਆ ਨਾ, ਜਾ ਕੇ ਜਿੱਥੇ ਤੁਸੀਂ ਕਮੈਂਟਰੀ ਕੀਤੀ ਉਸ ਤੋਂ ਬਾਅਦ ਲਾਗੇ ਬੰਨੇ ਜਿਹੜੇ ਦੋ ਮੈਚ ਹੋਏ ਉਹਨਾਂ ਦੀ ਵੇਖ ਲਓ,
ਜਿਹੜਾ ਬੰਦਾ
ਵੇਖ ਜੇ ਨਹੀਂ ਵੇਖ ਜੇ ਨਹੀਂ ਵੇਖੇ ਯਾਰ ਲਾਈਵ ਵੇਖ ਲਓ ਘਰੇ, ਆਪਾਂ ਨਹੀਂ ਕਿਤੇ ਗਏ, ਆਹ ਵੇਖੋ ਬੰਦਾ ਕੀ।
ਕੱਲ ਨੂੰ ਬੋਲਣਾ ਵੀ ਕਿਹੜਾ ਉੱਥੇ ਵਧੀਆ ਖੇਡਿਆ ਏ। ਘਰੇ ਹੀ ਲਾਈਵ ਵੇਖਣਾ,
ਹਾਂ ਹਾਂ
ਯਾਰ ਅਸਲ ਅਸਲ ਵਿੱਚ ਭਲਵਾਨ ਜੀ ਮੰਨ ਲਾ ਤਿਆਰੀ ਕਰਕੇ ਨਹੀਂ ਆਉਂਦੇ।
ਜਾ ਕੇ ਰਾਤ ਨੂੰ ਘਰੇ ਲਾਈਵ ਵੇਖੋ।
ਮੰਨ ਲਾ ਜਿੱਦਾਂ ਆਪਣਾ ਟੀਮ ਦਾ ਮੈਚ ਘਰਿਆਲੇ ਦਾ ਨਾ, ਕਮੈਂਟਰ ਕੋਈ ਨਵਾਂ ਆਉਣਾ, ਉਹ ਘਰਿਆਲੇ ਦੇ ਮੈਚ ਵੇਖ ਲਏ ਮਗਰਲੇ ਕਿਹੜੇ ਕਿਹੜੇ ਬੰਦੇ ਉਹਨਾਂ ਨਾਲ ਖੇਡਣ ਦੇ ਆ। ਤਕਰੀਬਨ ਜ਼ਿਆਦਾਤਰ ਤਾਂ ਉਹੀ ਹੁੰਦੇ ਆ, ਵਿੱਚ ਇੱਕ ਦੋ ਚੇਂਜ ਹੋ ਜਾਂਦਾ।
ਓਏ ਮਾਮੇ ਲਾਈਵ ਮੈਚ ਖੇ ਵੇਖਣਾ, ਰੀਲਾਂ ਤੋਂ ਤਾਂ ਟਾਈਮ ਨਹੀਂਗਾ ਵੇਂਦੇ ਤਾਂ ਮਾਮੇ
ਆਹੋ
ਚੰਗੇ ਚੰਗੇ ਕਮੈਂਟਰ ਨੂੰ ਸੁਣਨਾ ਕਿ ਨਹੀਂ, ਚੰਗੇ ਕਮੈਂਟਰ ਨੂੰ ਸੁਣਨਾ।
ਬੀਬੀਆਂ ਦੀਆਂ ਰੀਲਾਂ ਰਹਿੰਦੇ ਆ। ਚੰਗੇ ਚੰਗੇ ਕਮੈਂਟਰ ਨੂੰ ਸੁਣਨ ਫੇਰ ਹੀ ਪਤਾ ਲੱਗੇ।
ਆਹੋ, ਫੇਰ ਹੀ ਸੁਣਦੇ ਤਾਂ ਅੱਧਾ ਆਪਦਾ ਹੀ ਘੋੜਾ ਭਜਾਈ, ਆਪਦਾ ਹੀ ਰੇੜੀ ਘੋੜਾ ਭਜਾਈ ਫਿਰਦੇ ਆ।
ਜਦੋਂ ਉਸ ਦਿਨ ਮਨਿਆਲੇ ਇੱਕ ਕਮੈਂਟਰ ਕਹਿੰਦਾ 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 ਨੂਰ ਨੂਰ ਮਹਿਲ ਦਾ ਜੰਮਿਆ। ਉਹ ਭਰਾਵਾ ਮੈਂ ਕਿਹਾ ਨੂਰ ਮਹਿਲ ਦਾ ਨਹੀਂ ਜੰਮਿਆ, ਉਹਨੇ ਗਾਣਾ ਹੀ ਗਾਇਆ ਵੀ ਨੂਰ ਮਹਿਲ ਦੀ ਮੋਰੀ।
ਆਹੋ ਨੂਰ ਮਹਿਲ ਦਾ।
ਆਹੋ, ਮੈਂ ਕਿਹਾ ਪਿੰਡ ਦਾ ਭਰਾਵਾ ਹੁਸ਼ਿਆਰਪੁਰ ਜ਼ਿਲ੍ਹੇ 'ਚ ਹੀ। ਢਾਂਚਾ ਹੀ ਖਰਾਬ ਕਰਕੇ ਰੱਖਤਾ ਜੀ ਅਗਲੇ ਦਾ। ਲੈ ਤੇਰੀ ਭੈਣ ਦੀ ਤੇਰੀ ਦੀ। ਨੂਰ ਮਹਿਲ ਵੀ ਪਿੰਡ ਹੈਗਾ ਕਿ ਨਹੀਂ ਜਾਂਦਾ?
ਹਾਂ ਬਸ ਠੀਕ ਆ,
ਸਾਡੇ ਲਾਗੇ ਖਲੋਤੇ ਵੀ ਮਾਮੇ ਕਮਲੇ ਆ ਤੇ ਗਾਂਹ ਕਿਸੇ ਨੂੰ ਕੀ ਕਹੀਏ।
ਗਾਣਾ ਬਣਾ ਦਾ।
ਹਾਂ, ਉਹ ਤੋਂ ਵੀ ਇੱਕ ਵਾਰੀ ਨਾ ਬੜਾ ਹਾਸਾ ਪਿਆ, ਗੱਲ ਸੁਣ ਮੇਰੀ।
ਮੈਂ ਤਾਂ ਬੋਲਿਆ ਮੁੱਦੂ।
ਇੱਕ ਵਾਰੀ ਨਾ ਅਸੀਂ ਨੂਰ ਮਹਿਲ ਮੈਚ ਖੇਡਣ ਚੱਲ ਗਏ, ਮੈਂ, ਅਰਸ਼ ਤੇ ਸੱਤੂ। ਤੇ ਉਹ ਜਿਹੜਾ ਫਾਟਕ ਤੇ ਨਹੀਂ ਬਣਿਆ ਹੁੰਦਾ ਨਿੱਕਾ ਜਿਹਾ ਇੱਕ ਕਮਰਾ ਜਿਹਾ ਜਿਹਦੇ ਵਿੱਚ ਝੰਡੀ ਖਲੋਂਦਾ ਲੈ ਕੇ ਟੀ- ਉਹ ਫਾਟਕ ਵਾਲਾ
ਆਹ ਲੈ ਕੇ ਕੱਢਤਾ ਬਾਹਰ।
ਹੂੰ ਹੂੰ ਹੂੰ
ਝੰਡੀ ਜਿਹੀ ਲੈ ਖਲੋਂਦਾ, ਹਰੀ ਝੰਡੀ ਦਿੰਦਾ। ਉਹ ਕਮਰਾ ਤੇ ਅਰਸ਼ ਨੇ ਸੇਠ ਪਾ ਕੇ ਤੇ ਕਹਿੰਦਾ ਸੱਤੂ, ਕਹਿੰਦਾ ਇਹਦੇ ਤੇ ਗਾਣਾ ਬਣਿਆ ਈ ਨੂਰ ਮਹਿਲ ਦੀ ਮੋਰੀ। ਕਹਿੰਦਾ ਆਈ ਵੇਖ ਲੈ, ਕਹਿੰਦਾ ਨੂਰ ਮਹਿਲ ਦੀ ਮੋਰੀ। ਸੱਤੂ ਅਖੀ ਸੱਤੂ ਕਹਿੰਦਾ ਯਾਰ ਇਹ ਚ ਕੋਈ ਖਾਸ ਗੱਲ ਤੇ ਹੈ ਨੀ ਗੀ। ਇਹ ਕਹਿੰਦਾ ਆ ਨਿੱਕਾ ਜਿਹਾ ਕਮਰਾ ਜਿਹਾ, ਇਹ ਗੋਲ ਜਿਹਾ, ਇਹਦੇ ਤੇ ਐਡਾ ਗਾਣਾ ਲਿਖਣ ਵਾਲੀ ਕਿਹੜੀ ਗੱਲ ਸੀ ਵੀ ਇਹ ਕੋਈ ਖਾਸ ਆਂਦਾ ਵਿੱਚ ਕੋਈ ਚੀਜ਼ ਹੈ ਨੀ ਗੀ ਇਹਦੇ।
ਆਹੋ, ਇਹ ਝੰਡੀ ਲੱਗੀ, ਇਹ ਕੀ ਆ?
ਹੂੰ।
ਤੇ ਮੈਂ ਵੀ ਮਗਰੋਂ ਹਾਮੀ ਭਰਤੀ, ਮਹਾ ਆਹੋ, ਮੈਂ ਇੱਥੇ ਹੀ ਗਾਣਾ ਲਿਖਿਆ ਨੂਰ ਮਹਿਲ ਦੀ ਮੋਰੀ। ਕਹਿੰਦਾ ਪਰ ਯਾਰ ਇਹਦੇ ਚ ਕੋਈ ਖਾਸ ਗੱਲ ਤੇ ਮੈਨੂੰ ਲੱਗੀ ਨਹੀਂ, ਗਾਣਾ ਕਿਹੜੇ ਚੱਕਰ ਚ? ਕਹਿੰਦਾ ਲਿਖਤਾ ਗਾਣਾ ਵਧੀਆ ਬੜੀ, ਕਹਿੰਦਾ ਗਾਣਾ ਬੜਾ ਹਿੱਟ ਹੋਇਆ।
ਗਾਣਾ ਬੜਾ ਚੱਲਿਆ।
ਆਂਦਾ ਪਰ ਉਹ ਕੋਈ ਵਿੱਚ ਆਂਦਾ ਕੋਈ ਸ਼ਕਤੀ ਸ਼ੁਕਤੀ ਏਦਾਂ ਕਰਕੇ।
ਕਲਾ ਕੋਈ ਹੋਊਗੀ।
ਚੱਲ ਅਸੀਂ ਮੈਚ ਤੇ ਬਿਜੀ ਹੋ ਗਏ ਤੇ ਸਾਨੂੰ ਇੰਨਾ ਹਾਸਾ ਆਇਆ, ਉਹ ਸ਼ਾਮਾਂ ਤੱਕ ਇਹੋ ਮੰਨੀ ਗਿਆ ਵੀ ਇਹ ਇਹ ਨੂਰ ਮਹਿਲ ਦੀ ਮੋਰੀ ਆ, ਇਹ ਇੱਥੇ ਗਾਣਾ ਲਿਖਿਆ ਹੈ।
ਨੂਰ ਮਹਿਲ ਦਾ ਨੂਰ ਮਹਿਲ ਦੀ ਮੋਰੀ ਹੈ।
ਪਰ ਸ਼ਾਮਾਂ ਨੂੰ ਮੁੜ ਕੇ ਆਉਂਦੇ ਟਾਈਮ ਉਹਨੂੰ ਦੱਸਿਆ।
ਉਹਦਾ ਨਖੀਲੇ ਵਾਲਾ ਗਾਣਾ ਸੀ, ਪਿੰਡ ਪੂਲੋ ਬੰਦੇ ਮੰਗਾ ਕੇ ਉਹ ਫੌਜੀ ਨੇ ਉਹਨੇ ਉਹਨੇ ਕਿਹਾ ਤੇ ਐਸ ਪੀ ਨੂੰ ਆਂਦਾ, ਮੈਂ ਇਹਨੇ ਫੌਜੀ ਨੇ ਲਿਖਿਆ ਗਾਣਾ ਦਾ ਸ਼ੈਨੇ ਲਿਖਿਆ।
ਆਹੋ
ਮੈਂ ਕਿਹਾ
ਅਸਲ ਕੇ
ਫੌਜੀ ਨੂੰ ਆਂਦਾ ਹੋਰ ਵੀ ਲਿਖ ਲੈ ਕੇ ਕਿ ਨਹੀਂ? ਫੌਜੀ ਦਾ ਨਹੀਂ ਹਾਂ ਲਿਖੇ।
ਉਹਨੇ ਹਰ ਇੱਕ ਨੇ
ਆਈ ਕੋਕੀ ਸਾਡੇ ਗੜੀ ਮਾਰੀ ਜਾਵੇ ਥਾਪੀਆਂ ਦੇ ਕੋਈ ਨਹੀਂ ਆਉਣ ਦੇ ਕਿਸੇ ਦਿਨ।
ਨਹੀਂ ਨਹੀਂ ਉਹ ਉਹਨੇ ਜਿਹਨੇ ਜਿਹਨੇ ਨੰਬਰ ਲੈ ਲਿਆ ਨਾ, ਭਾਵੇਂ ਰੇਡਰ ਭਾਵੇਂ ਜਾਫੀ, ਉਹਨੇ ਆਪਦੀ ਲਹਿਰ ਜੀ ਲੈਣੀ ਲੈਣੀ ਆ, ਕੋਈ ਗੁੱਸੇ ਵਾਲੀ ਗੱਲ ਨਹੀਂ ਆ, ਉਹਨੇ ਆਪਦਾ ਐਕਸ਼ਨ ਕਰਨਾ ਹੀ ਕਰਨਾ।
ਉਹ ਤਾਂ ਗੱਲ ਹੈਗੀ।
ਉਹਦੇ ਜੋ ਬਿਜਲੀ ਬੁਜਲੀ ਹੋਣੀ ਖੱਬੇ ਸੱਜੇ ਕਿ ਨਹੀਂ ਉੱਥੋਂ ਦੇ ਉਧਰ ਦੇ, ਜਦੋਂ ਅਸੀਂ ਖੇਡਣ ਗਏ ਤੇਰਿਆਂ 'ਚ ਸਾਰੇ ਐਕਸ਼ਨ ਕਰਦੇ ਸਾਰੇ,
ਹੂੰ।
ਅੱਛਾ,
ਬੜੀ ਜਨਤਾ ਲਹਿਰ ਲੈਂਦੀ ਮਗਰ ਜਦੋਂ ਐਕਸ਼ਨ ਕਰਦੇ ਲੋਕੀ ਦੀਕੇ
ਸਾਡੇ ਚੋਲੇ ਆਂਦੇ ਸਾਡੇ
ਸਹੀ
ਟੱਕਰੇ ਹੁੰਦੇ ਆ,
ਘਰੇ ਹੀ ਕਰਨੇ ਆ ਅਸੀਂ
ਗੱਲ ਭਾਜੀ, ਐਕਸ਼ਨ ਜ਼ਿਆਦਾ ਪਾ ਲੈਂਦੇ ਲੋਕ।
ਬੜਾ ਸੰਗਤ ਮਤਲਬ ਕਿ ਪਿਆਰ ਕਰਦੀ ਮਗਰ।
ਚਿਸ਼ਤੀ ਦਾ ਐਕਸ਼ਨ ਹਰ ਨੂੰ ਵੱਖਰਾ ਜਾਣਾ।
ਫੜਦਾ ਮਰਿਆ ਲੈ ਫੜੇ ਤੇ ਹੈਗਾ ਹੀ ਭਵਾਨ ਫੇਰ ਦੂਰੀ ਪਾਉਣ ਆ ਗਿਆ। ਫੇਰ ਫੜ ਫੇਰ ਭਵਾਨ ਨੇ ਕਿੰਨੇ ਨੇ ਫੜਤਾ।
ਉਹ ਵੱਖਰੀ ਗੱਲ ਪੈ ਗਿਆ, ਜੇ ਕਿਤੇ ਨੰਬਰ ਲੈ ਲੈਣਾ ਮੈਂ ਤੁਹਾਨੂੰ ਦੱਸਦਾ
ਆਹ ਮਾਰ ਨੂੰ ਫੜ ਫੱਕ ਵੜ ਦੋ।
ਚੱਲ ਜਿਹੜੇ ਤੇਰੇ ਗਾੜੀ ਮਾਰਦੇ ਉਹਦੇ ਗਾੜੀ ਮਾਰੀ ਜਾ ਨਾ।
ਯਾਰ, ਫਿਰ ਵੀ ਦਿਲ ਵੇਖੋ ਤੂੰ ਬੰਦੇ ਦਾ, ਉੱਥੋਂ ਮੁੜ ਆਇਆ ਫਿਰ। ਕਹਿੰਦਾ ਅਗਲਾ ਕਬੱਡੀ ਕਹਿੰਦਾ ਮੈਂ ਆਪਦੀ ਪਾਉ, ਮੈਨੂੰ ਕੀ ਹੋਇਆ। ਕਈ ਨਾ ਰੌਲਾ ਰੂਲਾ ਜਿਹਾ ਪੈ ਨਾ ਓਏ, ਉਹ ਆਖਣਗੇ ਏਦਾਂ ਤਾਂ ਨਹੀਂ ਮੈਂ ਪਾਊ ਤੇਰੀ ਲਾਗੋਂ ਮੋੜ ਆਇਆ, ਮੈਂ ਨਹੀਂ ਪਾਉਣੀ। ਆਮ ਰੇਡਰ ਦਾ ਕਰਨ ਡਿਆ, ਮੈਨੂੰ ਵਹਿਮ ਕਰਨ ਡਿਆ ਮੈਨੂੰ ਵੀ ਯਾਰ ਮੈਂ ਮੁੜ ਆਇਆ,
ਤੂੰ ਕਿੱਟ ਵੱਖਰੀ ਵਿੱਚ
ਸਹੀ ਗੱਲ, ਸਹੀ ਗੱਲ ਹੈ।
ਮੈਂ ਨਹੀਂ ਕਬੱਡੀ ਪਾਉਣੀ।
ਗੱਗੀ ਗੱਗੀ ਭਲਵਾਨ ਨਹੀਂ ਪਾਉਂਦਾ ਗੇਟ।
ਆਪ ਆਵਾਜ਼ ਪੈ ਗਈ ਜਾਂ ਮੈਂ ਉੱਥੋਂ ਤੇਰੀ ਲਾਗੋਂ ਮੁੜ ਆਇਆ, ਜਾਂ ਰੈਫਰੀ ਕਹੀ ਨਾ ਮਾੜਾ ਜਿਹਾ ਦੋ ਮਿੰਟ ਏਦਾਂ ਉਦਾਂ ਨਾ ਰੌਲਾ ਰੂਲਾ ਪੈ ਜਾਏ ਤੇ ਮੁੜਨਾ ਪੈਂਦਾ ਕਿਸੇ ਵੇਲੇ। ਕੋਈ ਗੱਲਬਾਤ ਪੁਆਇੰਟ ਦਾ ਰੌਲਾ ਚੱਲਣ ਦਿਆ ਹੁੰਦਾ, ਉਹਨੇ ਜਦੋਂ ਮੁੜਨਾ ਪੈਂਦਾ, ਅਗਲੇ ਬੰਨੇ ਕਲੀਅਰ ਹੋਊ ਤੇ ਫਿਰ ਮੈਚ ਚੱਲਣਾ।
ਉਹ ਪਤਾ ਨਹੀਂ ਕਿੱਥੋਂ ਕਿਹੜਾ ਰੈਫਰੀ ਸੱਦਿਆ ਕੱਲ ਜੁੰਡਲ ਜਿਹਾ, ਉਹਦੇ ਪਾਸੇ ਲੜਾਈ ਹੋਈ ਗਈ ਉਹਨੇ ਮੈਂ ਇਹਦਾ ਹੀ ਬੇੜਾ ਕਰ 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 ਸਿਆਪਾ ਕਰ ਹੈ ਹੈ
ਉਹ ਵੱਖਰੀ ਗੱਲ, ਉਹਨਾਂ ਕੋਲ ਰੈਫਰੀ ਥੋੜੀ ਜੀ ਨਹੀਂ, ਪਰ ਪਲੇਅਰ ਬੜੇ ਤਗੜੇ ਉਹ, ਰੈਫਰੀ ਵੱਖਰੀ ਗੱਲ ਸਤਨਾਮ ਤੋਂ ਨਹੀਂ ਹੋਈ।
ਪਲੇਅਰ ਦੋਵੇਂ ਵਧੀਆ ਰਹੇ ਹੋ।
ਉਹ ਮੈਂ ਪਰਲਾ ਦੇ ਕਦੇ ਵੇਖਿਆ ਹੀ ਨਹੀਂ।
ਹੋਰ ਕੋਈ ਨਹੀਂ ਖਵਾਉਂਦਾ ਫਿਰ ਜਿੰਨਾ ਉਹ ਖਵਾਉਂਦਾ ਵਾ।
ਤਾਈਆਂ ਹੀ ਫਿਰ ਕੇ
ਉਹਦਾ ਇਹ ਨਾ, ਉਹ ਬੰਦਾ ਉਹਦਾ ਬਿੰਦੂ ਫਰਾਲਾ ਵੀ ਮੇਰੇ ਸਿਰ ਤੇ ਟੀਮ ਚੱਲਣ ਦੀ ਹੈ।
ਆ ਮੇਰੇ ਦੋਸਤ ਨਹੀਂ ਆ ਗਏ ਆ।
ਹੈ ਭਾ
ਸਤਿ ਸ਼੍ਰੀ ਅਕਾਲ ਜੀ, ਸਾਡਾ ਭਲਵਾਨ ਜੀ ਆ ਗਏ ਨੇ।
ਤਾਂ ਪਾਲੋ ਜਿਹੜਾ ਪਾਉਂਦੇ ਹੁੰਦੇ ਲੱਕੜ
ਵਾਕੇ ਉਹ ਪਾਇਆ ਵਾ
ਅੱਗੇ ਉਹ ਪਾਇਆ ਹੈ ਵਾ ਨਾ ਉਹ
ਉਹ ਸੌਦਾ ਹੀ ਪਾਇਆ ਭਰਾ ਸ਼ੌਂਕ ਨਾਲ।
ਆਹ ਰੁਦਰਾਕਸ਼ ਪਵਾ ਦੇ ਉਹਦੇ ਹੁਣ।
ਨਹੀਂ ਪੈਸੇ ਹੈਗੇ ਉਹ ਤੇ ਮਿਲ ਹੀ ਜਾਣਾ ਵਾ ਕਿ ਨਹੀਂ ਮਿਲਦਾ ਉਹ।
ਕੋਈ ਹੁਣ ਸੋਨੇ ਦੀ ਚਾਂਦੀ ਦੀ ਚੈਨ ਨਹੀਂ ਗੱਲ ਬਣਦੀ ਹੈਗੀ, ਬਣੂਗੀ ਫਿਰ ਪਾਵਾਂ।
ਇਹ ਪੋਚਾ ਇੰਨੀ ਦਿਹਾੜੀ ਪੈਂਦੀ ਹੈ
ਨਹੀਂ ਭਲਵਾਨ, ਜਿਹੜਾ ਕੈਂਠਾ ਮਿਲਿਆ ਉਹ ਪਵਾ
ਤੂੰ ਛਾਪਾਂ ਛੂਪਾਂ
ਨਹੀਂ
ਦਿਓ।
ਦੀਆਂ ਲਈਆਂ ਤੇ ਤੂੰ ਉਹਦੀ ਬਣਾ ਚੈਨ ਇੱਕ।
ਹੈ ਮੱਖੀ ਭਾਣ, ਅਜੇ ਇੰਨੀ ਦਿਹਾੜੀ ਪੈਂਦੀ ਇਹਦੀ ਤੇ ਅਜੇ ਵੀ ਨਹੀਂ ਕੁੱਖ
ਮਾਮਾ
ਉਹ ਮੈਂ ਖਾ ਲੀਆਂ
ਹੋਏਗਾ।
ਤੂੰ ਗਲ ਵਢਾਉਣਾ ਹੀ ਉਹਦਾ ਇੰਨਾ ਹੀ ਬੜਾ ਤੂੰ ਮੇਰਾ
ਨਹੀਂ ਗਾਲ ਵਟਾਏਗਾ।
ਨਹੀਂ ਰੱਬੋ
ਭਰਾ ਨਾ ਇੱਕ ਕੜਾ ਪਾਲਾ, ਇੱਕ ਕੜਾ ਤੇਰੇ ਕੋਲ ਹੈਗਾ ਏ ਤੇ ਬਸ ਸੱਤ ਵਜੇ
ਹਾਂਜੀ।
ਆ
ਨਾ
ਚਾਂਦੀ ਦੀ ਚੈਨ ਪਾਲਾ ਇੱਕ
ਆ ਨਗ ਲਾ ਘੱਤ ਬਸ
ਨਾ ਕਿੱਥੇ ਆ?
ਉਹ ਰਹਿਣ ਦੇ ਤੂੰ ਜਿੱਪ ਜੀ ਖੋਲੀ ਇਹਨੂੰ ਵੇਖ ਲਿਆ ਤੂੰ।
ਜਿੱਪ ਤਾਂ ਉਹਨੇ ਬੰਦ ਕੀਤੀ ਉਹਨੇ।
ਨਹੀਂ ਮੈਂ ਵੇਖਿਆ ਨਹੀਂ, ਮੈਂ ਝੂਠ ਬੋਲਾਂ।
ਉਹ ਚੱਲ ਠੀਕ ਆ,
ਕਿਤੇ ਹੈਪੀ ਵਾਲੇ ਬਾਬੇ ਤੋਂ ਤਾਂ ਨਹੀਂ ਗਿਆ ਤੂੰ ਵੀ?
ਉਹ ਸ਼ੌਂਕ ਨਾ ਪਾਇਆ ਭਰਾ ਜੀ।
ਉਹ ਕਹਿੰਦਾ ਉਹ ਭਰਾਵਾ ਪਤਾ ਨਹੀਂ ਰੱਬ ਜਾਣੇ, ਚਲ ਮਹਾਰਾਜ ਬਖਸ਼ੀ ਸੱਚੇ ਪਾਤਸ਼ਾਹ।
ਆਪਾਂ ਇਦਾਂ ਵੀਡੀਓ ਬਣਾ ਕੇ ਵੇਖ ਜਲਦੀ ਕਿਵੇਂ।
ਠੀਕ ਇਲਮੇਵਾਲ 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 ਪੰਜਾਬ ਲਾਈਵ। ਪਹਿਲੀ ਕੌਡੀ ਤੋਂ ਥਾਪੀਆਂ ਚਾਰ ਚਾਰ ਪੰਜ ਪੰਜ ਵੱਜਣ, ਮਾਲ ਵਾਲੇ ਚੇਤਾ ਕਰਨ ਤੇ
ਬੰਦਾ ਕਿੱਥੋਂ ਲਿਆਂਦਾ ਨਾ ਆਪਣਾ ਬਾਜ। ਹਾਂਜੀ ਕਰੋ ਤਿਆਰੀ, ਆਪਾਂ ਲਾਗੇ ਚੱਲੀਏ ਹੁਣ।
ਭਲਵਾਨ ਜੀ ਨਾ ਦੀਪ ਭਲਵਾਨ ਮਹਿੰਗਾ ਜੇ, ਮੁੜ ਕੇ ਟਾਪੀ ਤਾਂ ਵੱਜਣੀ ਆ।
ਚਲੋ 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 ਜੱਟੋ ਲਾਗੇ ਹੋਈਏ ਆਪਾਂ ਹੁਣ।
ਲੋਕੀ ਮਿਹਨਤ ਕਰੇ ਚੌੜੇ ਹੁੰਦੇ, ਮੈਂ ਲੱਸਾ ਹੋਈ ਜਾਂਦਾ। ਕਿਉਂ ਜੋ ਮਿਹਨਤ ਕਰੀ ਦੀ।
ਜਾਂ ਗਰਮ ਹੋ ਲੋ ਜਾਂ ਫਿਰ ਲ-
ਗੱਡੀਆਂ ਕੱਢੋ।
ਭੀਮ ਭਵਾਨ ਆਪਣਾ ਮੋੜਾ ਜਾਏ, ਉਹਨੇ ਤਾਂ ਮਸਾਂ ਹੀ ਜਾਣਾ।
ਹਲਾ ਜੀ ਐਸ
ਉਹਨੇ ਡੇਪੂ ਉੱਥੇ ਡੱਕਦਾ ਏ, ਦੱਸਦਾ ਨਹੀਂ
ਅੱਠ
ਕਿੱਥੇ ਡੇਪੂ ਉੱਥੇ ਡੱਕ ਦਾਂਗੇ, ਮੈਚ ਖੇਡ ਕੇ ਕੱਢ ਦਾਂਗੇ।
ਉਹਦੇ ਵਾਂਗੂ ਤੈਨੂੰ ਆਸੀ
ਤੁਸੀਂ ਗਾਂਹ ਕਰ ਲਓ ਮਾੜਾ ਜਿਹਾ ਤੀਜਾ।
ਹਿਸਾਬ ਨਹੀਂ ਆਉਂਦਾ ਜੀਵਨਾ ਗੱਡੀ ਦਾ, ਲੰਮੀ ਜ਼ਿਆਦੀ ਹੈ।
ਦਾਈ ਆ ਬਸ ਹੁਣ। ਕੋਈ ਇਹ ਚ ਕਿਹੜਾ ਕਿਤੇ
ਆ ਪਤਾ ਨਹੀਂ ਉਧਰ ਨੂੰ ਚੱਲ ਜਾਣਾ।
ਚਲੋ ਚਲੋ ਭਲਵਾਨ ਜੀ, ਲਾਗੇ ਚੱਲੀਏ ਆਪਾਂ ਹੁਣ।
ਰੱਖਿਆ ਕੋਈ ਆਪਾਂ।
ਕੱਢੀਏ ਗੱਡੀਆਂ ਲਾਗੇ, ਛੱਡੀ ਗੱਡੀਆਂ ਆਪਾਂ ਹੌਲੀ ਹੌਲੀ ਤੋਰੀਏ ਗੱਡੀਆਂ ਹੁਣ।
ਆ ਟੀ-ਸ਼ਰਟ ਫੜ ਬੀਬੀ ਤੇਰੀ ਆ।
ਤੋਰੋ ਵੀਰ ਮੇਰੇ ਹੈਂ।
ਬਹਿ ਭਾਣ ਉਧਰ ਨੂੰ।
ਮੈਂ ਤੋਰੋ ਗੱਡੀਆਂ ਹੁਣ। ਮੈਂ ਕਿਹਾ ਰੇਟ ਇਕੱਠੇ, ਉਹ ਇਕੱਠੇ ਆਏ ਨੇ, ਕੱਲ ਆਉਂਦਾ ਨੀ ਸਾਲਾ ਉਹ।
ਕੌਣ? ਉਹ ਦੂਜਾ ਸ਼ਾਹ ਕੋਟ ਵਾਲਾ ਕਾਲਾ ਜਿਹਾ ਨਾ ਗੋਰਾ ਸਾਲਾ। ਉਹ ਨਹੀਂ, ਉਹਨੇ ਹਾਂ ਕੀਤੀ ਸੀ ਕਲਸੀ ਨੂੰ।
ਥੋੜੇ ਯਾਰ ਗੱਡੀਆਂ ਛੱਡੀਆਂ ਆਪਣਾ।
ਅੱਜ ਮੈਂ ਤੈਨੂੰ ਯਾਦ ਕੀਤਾ ਸਵੇਰੇ। ਸੌਂ ਲੱਗੇ।
ਰੁਪਇਆ ਘੱਲਿਆ ਭਰਾ ਨੇ, ਬਹੁਤ ਬਹੁਤ ਧੰਨਵਾਦ। ਇਧਰਲੇ ਪਾਸੇ ਅਨਮੋਲ ਆ ਸਾਡਾ ਵੀਰ ਕਹਿੰਦੇ ਕੈਨੇਡਾ ਵਾਲਾ, ਜਿਹਦੇ ਨਾਲ ਇਕਵੰਜਾ ਸੌ ਦੀ ਨਗਦ ਰਾਸ਼ੀ, ਬਹੁਤ ਬਹੁਤ ਧੰਨਵਾਦ। ਦੀਪੂ ਕੈਨੇਡਾ ਸਾਡਾ ਭਰਾ ਕਹਿੰਦੇ ਦਸ ਹਜ਼ਾਰ ਰੁਪਇਆ। ਇਹ ਸੰਧੂ ਮੱਖੀ ਕਲਾਂ ਵਾਲਾ ਆਇਆ, ਕਹਿੰਦੇ ਕੈਨੇਡਾ ਦੇ ਵਿੱਚ ਬੱਲੇ ਬੱਲੇ ਕਰਾਈ, ਇੰਗਲੈਂਡ ਦੇ ਵਿੱਚ ਗੱਲਾਂ ਕਰਾਈਆਂ ਤੇ ਕਹਿੰਦੇ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਕਹਿੰਦੇ ਮੁੰਡੇ ਨੇ ਮੁੰਡੇ ਨੇ ਕਹਿੰਦੇ ਜਦੋਂ ਕਬੱਡੀਆਂ ਪਾ ਕੇ ਐਨ ਲੋਕਾਂ ਨੂੰ ਦਿਖਾਈਆਂ ਤੇ ਭਰਾ ਕਹਿੰਦੇ ਉੱਥੋਂ ਵੀ ਬੈਸਟ ਆਇਆ। ਵੱਡਾ ਧੰਨਵਾਦ ਕਰਾਂਗੇ। ਕਾਕਾ ਕੋਚ ਜੀ ਆ ਗਏ ਸਾਡੇ ਦਰਮਿਆਨ, ਵੱਡੇ ਸਤਿਕਾਰ ਕਰਾਂਗੇ, ਵੱਡਾ ਧੰਨਵਾਦ ਕਰਾਂਗੇ। ਕਲਸੀ ਜਸਵਿੰਦਰ ਕਲਸੀ ਕਹਿੰਦੇ ਮੁੰਡੇ ਨੇ ਅਨੇਕਾਂ ਖਿਡਾਰੀਆਂ ਪੈਦਾ ਕਰ ਦਿੱਤੇ, ਮਾਂ ਖੇਡ ਕਬੱਡੀ ਨੂੰ ਦੇ ਦਿੱਤੇ ਆ। ਕਾਕੇ ਕੋਚ ਨੇ ਵੀ ਕਹਿੰਦੇ ਅਨੇਕਾਂ ਖਿਡਾਰੀ ਮਾਂ ਖੇਡ ਕਬੱਡੀ ਦੀ ਝੋਲੀ ਵਿੱਚ ਪਾਤੇ ਆ। ਵੱਡਾ ਧੰਨਵਾਦ ਕਰਾਂਗੇ ਵੀਰਾਂ ਦਾ। ਲੋ ਉਧਰਲੇ ਪਾਸੇ ਬੇਨਤੀ ਅਮਰੀਕ ਖੋਸੇ ਕੋਟਲਾ, ਲੈ ਵੀ ਜਸਵਿੰਦਰ, ਲੈ ਆ ਮੇਰਾ ਭਰਾ ਜਸਵਿੰਦਰ, ਕਿੱਥੇ ਆ ਅਮਰੀਕ ਸਾਡਾ ਵੀਰ, ਉਹ ਵੀ ਆ ਜਾਵੇਗਾ। ਬਹੁਤ ਬਹੁਤ ਧੰਨਵਾਦ ਅਮਰੀਕ ਖੋਸੇ ਕੋਟਲਾ ਜੀ, ਤੁਹਾਡਾ ਸਤਿਕਾਰ, ਤੁਹਾਡਾ ਧੰਨਵਾਦ ਕਰਾਂਗੇ।
ਜਿਹੜੇ ਜ਼ਿਲ੍ਹੇ ਦੇ ਵਿੱਚ ਅੱਜ ਮੇਲਾ ਹੈ, ਇਸ ਜ਼ਿਲ੍ਹੇ ਨੇ ਬਹੁਤ ਜ਼ਿਲ੍ਹਿਆਂ ਨੂੰ ਜਨਮ ਦਿੱਤਾ ਹੈ। ਵੱਡਾ ਜ਼ਿਲ੍ਹਾ ਕਹਿ ਸਕਦੇ ਹਾਂ, ਇਲਮੇ ਵਾਲਾ ਪਿੰਡ ਹੈ। ਇਸ ਨਗਰ ਦਾ ਮੇਰੀ ਜ਼ਿੰਦਗੀ ਦੇ ਉੱਪਰ ਵੀ ਇੱਕ ਬਹੁਤ ਵੱਡਾ ਅਹਿਸਾਨ ਹੈ। ਮੈਂ ਦਿਲੋਂ ਧੰਨਵਾਦ ਕਰਦਾ ਇਸ ਨਗਰ ਦਾ। ਮੈਂ ਇਸ ਨਗਰ ਦੇ ਵਿੱਚ ਅੱਜ ਕੋਈ ਬੁਲਾਰਾ ਬਣ ਕੇ ਨਹੀਂ ਆਇਆ। ਦੁਆਵਾਂ ਹੈ ਤੁਹਾਡੇ ਸਾਰੇ ਨਗਰ ਦੇ। ਸਿੰਘ ਜੀ ਸਾਡਾ ਕੈਨੇਡਾ ਤੋਂ ਵੀਰ ਹੈ, ਵੀਹ ਹਜ਼ਾਰ ਦੇ ਯੋਗਦਾਨ ਨੇ।
ਮੇਰੀ ਬਣਾਇਆ ਕਰ, ਮੇਰੀ ਵੀਡੀਓ ਨਹੀਂ ਬਣਾਉਣੀ।
ਜਾਦੂ ਭੁੱਲਰ ਨਿਊਜ਼ੀਲੈਂਡ, ਉਹਨਾਂ ਦਾ ਵੀ ਦਿਲ ਤੋਂ ਧੰਨਵਾਦ ਹੈ। ਜਿਵੇਂ ਜਿਵੇਂ ਸਮਾਂ ਮਿਲੇਗਾ ਬਾਤਾਂ ਪੈਂਦੀਆਂ ਰਹਿਣਗੀਆਂ। ਆਹ ਨੌਜਵਾਨ ਕਹਿੰਦੇ ਜਗਮੋਹਨ ਸਿੰਘ ਮੱਖੀ ਕਲਾਂ ਵਾਲਾ ਇਸ ਵੇਲੇ ਕਬੱਡੀ ਪਾ ਕੇ ਵਾਪਸ ਆਉਂਦਾ ਹੋਇਆ ਆਪਣੀ ਟੀਮ ਦੇ ਲਈ। ਮੈਚ ਦੀ ਕਹਿੰਦੇ ਸ਼ੁਰੂਆਤ ਜਿਹੜੀ ਆ ਉਹ ਧੂਮ ਧੜੱਕੇ ਦੇ ਨਾਲ ਹੋਈ ਹੈ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਦੇਖਦਾ ਜਮਾਨਾ ਅੱਜ ਖੜ ਖੜ ਕੇ, ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ। ਸਾਹਮਣੇ ਨੌਜਵਾਨ ਕਹਿੰਦੇ ਕਬੱਡੀ ਪਾ ਰਿਹਾ, ਇੱਕ ਪਾਸੇ ਕਹਿੰਦੇ ਅਰਸ਼ਾ ਬੂਲਿਆਂ ਵਾਲਾ, ਨਾਲ ਕਹਿੰਦੇ ਲਵਲੀਆ ਵਿਹੜੇ ਵਾਲਾ ਨੌਜਵਾਨ ਜਿਹੜਾ ਯੂਰਪ ਦੇ ਵਿੱਚ ਖੇਡਦਾ ਹੈ। ਕਹਿੰਦੇ ਚੋਟੀ ਦਾ ਮੁਕਾਬਲਾ ਜਿਹੜਾ ਖੇਡਿਆ ਜਾ ਰਿਹਾ ਹੈ। ਜਗਮੋਹਨ ਸਿੰਘ ਸੰਧੂ, ਇਹ ਪਾਸਪੋਰਟ ਦੇ ਪਹਿਲੇ ਪੇਜ ਦੇ ਉੱਪਰ ਲਿਖਿਆ ਹੋਇਆ ਹੈ। ਇਹਨੂੰ ਲੋਕ ਮੱਖੀ ਮੱਖੀ ਕਹਿੰਦੇ ਆ, ਇਹਨੂੰ ਮੱਖਣ ਮੱਖਣ ਕਹਿੰਦੇ ਆ। ਇੱਕ ਭਰਾ ਇਹਦਾ ਕਹਿੰਦੇ ਆਰਮੀ ਦੇ ਵਿੱਚ ਅਫਸਰ ਹੈ, ਇੱਕ ਭਰਾ ਕਹਿੰਦੇ ਬਹੁਤ ਵੱਡਾ ਡਾਕਟਰ ਹੈ। ਇਹ ਕਬੱਡੀ ਵਾਲੇ ਪਾਸੇ ਆ ਗਿਆ, ਕਹਿੰਦਾ ਰੱਬ ਨੇ ਮੇਰੀ ਕਿਸਮਤ ਦੇ ਵਿੱਚ ਚਪੇੜਾਂ ਲਿਖ ਦਿੱਤੀ ਆ। ਇਹ ਕਬੱਡੀ ਵਾਲੇ ਪਾਸੇ ਆ ਗਿਆ ਮੱਖੀ ਕਲਾਂ ਵਾਲਾ ਨੌਜਵਾਨ, ਕਹਿੰਦੇ ਵੱਡਾ ਮੱਲ ਹੈ। ਆ ਕਹਿੰਦੇ ਸਤਕਰਨ ਖੋ ਵੀ ਮੇਲਾ ਕਹਿੰਦਾ ਜੰਮ ਜੇ ਨਹੀਂ ਰਿਹਾ, ਮੇਲੇ ਜਮਾਉਣ ਵਾਲੇ ਚਾਹੀਦੇ ਆ, ਮੇਲੇ ਬਣਾਉਣ ਵਾਲੇ ਚਾਹੀਦੇ ਆ। ਦੇਖ ਲੈ ਕੇ ਕਹਿੰਦੇ ਦੁਨੀਆ।
ਕਰਨੀ ਮੈਂ ਪਹਿਲਾਂ ਦੱਸਿਆ ਸੀ, ਇਹ ਮੇਰੇ ਭਰਾ ਨੂੰ ਬੇਨਤੀ ਆ, ਬਹੁਤ ਸੂਝਵਾਨ ਮੇਰਾ ਵੀਰ ਆ। ਪਰ ਇਧਰਲੇ ਪਾਸੇ ਪੰਜਾਬ ਦੀ ਐਕਸਪ੍ਰੈਸ ਕਹਿੰਦੇ ਮੱਖਣ ਸੰਧੂ, ਉਹ ਮੱਖੀ ਕਲਾਂ ਵਾਲਾ, ਉਹ ਬੱਚਾ ਮੱਖਣ ਕਲਾਂ ਮੱਖੀ ਸੰਧੂ, ਐਨ ਕਹਿੰਦੇ ਸਾਰਾ ਟੱਬਰ ਪੈ ਗਿਆ। ਪਰ ਦੇਖਾਂਗੇ ਪੁਆਇੰਟ ਰੇਡਰ ਦਾ। ਹੋ ਜੇ ਮੈਚ ਵਧੀਆ ਲੱਗਦਾ, ਜੇ ਖਿਡਾਰੀ ਵਧੀਆ ਲਿਆਇਆ ਭਰਾ ਸਾਡੇ ਨੇ ਇਸੇ ਗਰਾਊਂਡ ਦੇ ਵਿੱਚ ਛੇ ਜੱਫੇ ਲਾ ਕੇ ਮਾਣ ਪ੍ਰਾਪਤ ਕੀਤਾ ਸੀ ਬਾਪੂ ਮੋਹਨ ਸਿੰਘ ਦੇ ਪੁੱਤ ਨੇ। ਪਰ ਇਧਰਲੇ ਪਾਸੇ ਕਹਿੰਦੇ ਕਹਿੰਦੇ ਮੱਖਣ ਸੰਧੂ, ਕਹਿੰਦੇ ਮੱਖੀ ਵਾਲਾ ਆ ਗਿਆ। ਇਹ ਜਸਵਿੰਦਰ ਦਾ ਵੀਰ ਆ, ਇਹ ਬੜਾ ਪਿਆਰ ਕਰਦਾ ਕਾਕੇ ਕਲੇਰ ਨੂੰ। ਤੇ ਜਸਵਿੰਦਰ ਕਲਸੀ ਨਾਲ ਯਾਰੀ ਆ ਭਰਾ ਦੀ। ਵਿਸ਼ਾਲ ਆਇਆ ਕੈਰੋਂ ਵਾਲਾ, ਬੜਾ ਪਿਆਰ ਕਰਦਾ ਮੱਖਣ ਸੰਧੂ ਨੂੰ। ਤੇ ਇੱਕ ਵਿਸ਼ਾਲ ਨੇ ਪੇਜ ਬਣਾਇਆ, ਉਹਨੂੰ ਫੋਲੋ ਕਰਿਆ ਕਰੋ, ਕਿਉਂਕਿ ਮੱਖਣ ਸੰਧੂ ਦੀਆਂ ਜਿੰਨੀਆਂ ਵੀ ਰੇਡਾਂ ਹੁੰਦੀਆਂ, ਜਿੰਨੇ ਵੀ ਟੌਪ ਦੀਆਂ ਰੇਡਾਂ ਹੁੰਦੀਆਂ, ਤੇ ਭਰਾ ਕਹਿੰਦੇ ਫੇਸਬੁੱਕ ਤੇ ਪਾ ਦਿੰਦਾ। ਇਧਰ ਬਾਊ ਆ ਗਿਆ ਅਮਰੀਕ ਜੀ, ਕਰੋ ਕਰਾਂਗੇ ਵੀਰ ਦਾ। ਪਰ ਇਧਰਲੇ ਪਾਸੇ ਕਹਿੰਦੇ ਕਹਿੰਦੇ ਕੈਰੋਂ ਵਾਲੇ ਆਕਾਸ਼ ਦਾ ਚਹੇਤਾ ਖਿਡਾਰੀ ਉਹ ਖੇਡ ਗਰਾਊਂਡ ਦੇ ਵਿੱਚ ਆ ਗਿਆ। ਉਹ ਮੱਖਣ ਸੰਧੂ ਕਹਿੰਦੇ ਮੱਖੀ ਵਾਲਾ, ਇਹਦੀ ਟੱਕਰ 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 ਟਾਵਰ, ਉਹ ਟਾਵਰ ਸੁੱਗੇ ਵਾਲਾ। ਪਰ ਇਧਰਲੇ ਪਾਸੇ ਪੁਆਇੰਟ ਮੱਖਣ ਸੰਧੂ ਮੱਖੀ ਵਾਲਾ ਜੋੜ ਗਿਆ ਮੇਰੇ ਵੀਰੇ। ਲਓ ਅਗਲੀ ਰੇਡ ਬਾਬੂ ਦੀ।
ਲਈ ਕੱਢਿਓ। ਹੁਣ ਧੰਨਵਾਦ ਕਰਦੀ ਹੈ ਛਤਰਪਾਲ ਹੋਣਿਆਂ ਦਾ। ਤੇ ਤੇ ਕਹਿੰਦੇ ਮੱਖੀ ਕਲਾਂ ਵਾਲਾ ਮੱਖਣ ਮਾਣ ਹੈ ਸਾਡੀ ਜ਼ਿੰਦਗੀ ਦਾ। ਸ਼ਹੀਦ ਭਾਈ ਲਖਮੀਰ ਸਿੰਘ ਜੀ ਕਬੱਡੀ ਕਲੱਬ ਘਰਿਆਲੇ ਦੇ ਨੰਬਰ ਨੇ ਸਾਢੇ ਸੈਂਤੀ, ਸਾਢੇ ਛੱਤੀ, ਸਾਢੇ ਛੱਤੀ ਨੰਬਰ ਨੇ ਸ਼ਹੀਦ ਭਾਈ ਲਖਮੀਰ ਸਿੰਘ ਕਬੱਡੀ ਕਲੱਬ ਘਰਿਆਲੇ ਦੇ। ਇਹਦੇ ਵਿੱਚੋਂ ਸ਼ਹੀਦ ਭਾਈ ਲਖਮੀਰ ਸਿੰਘ ਕਬੱਡੀ ਕਲੱਬ ਘਰਿਆਲਾ ਜਿਹੜੀ ਉਹ ਜੇਤੂ ਰਹੀ ਆ। ਔਰ ਇੰਨਾ ਸਮਾਂ ਬੋਲਦੇ ਆ, ਕੁਝ ਸ਼ਬਦ ਜਿਹੜੇ ਆ ਇੱਧਰ ਉੱਧਰ ਹੋ ਗਏ ਹੋਣਗੇ, ਮੇਰੀਆਂ ਭੁੱਲਾਂ ਮੇਰੀ ਝੋਲੀ ਪਾ ਦਿਓ। ਹੌਲੀ ਹੌਲੀ ਗੱਡੀ ਲੀਹ ਤੇ ਆ ਜਾਊਗੀ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਸਾਰਾ ਨਗਰ ਤੁਹਾਡਾ ਪਿਆਰ ਬਣਿਆ ਰਵੇ, ਗੁਰੂ ਘਰ ਦੇ ਸੇਵਾਦਾਰ ਵੀਰ, ਪ੍ਰਬੰਧਕ ਭਰਾ, ਉਹਨਾਂ ਦਾ ਆਪਸ ਵਿੱਚ ਪਿਆਰ ਬਣਿਆ ਰਵੇ। ਮੇਰੀ ਰਹੀ ਹੈ ਉਹ ਮਾਝਾ ਖਾਲਸਾ ਘਰਿਆਲਾ ਰਹੀ ਹੈ। ਦੋਨੇ ਟੀਮਾਂ ਕੈਮਰੇ ਦੇ ਨੇੜੇ ਆ ਜਾਣ।
ਛੇਤੀ ਕਰ ਮਾੜਾ ਜਿਹਾ, ਕੋਈ ਗੱਲ ਨਹੀਂ ਕਿ ਲਾਈਵ ਚੱਲਣ ਡਿਆ। ਲਓ ਇਧਰਲੇ ਪਾਸੇ ਵੱਡਾ ਮਾਨ ਤੇ ਸਨਮਾਨ ਗੁਰਜ।
ਉਧਰ ਫਸਟ ਰਹੀ ਟੀਮ ਜਿਹੜੀ ਹੈ ਕਾਕਾ ਕਲੇਰ। ਕਾਕੇ ਨੇ ਬੜੇ ਮਾਣ ਨਾਲ ਆਖਿਆ ਵੀ ਕੁਲਵੰਤ ਕੈਵੀ ਹੋਣੀ ਔਰ ਉੱਥੇ ਸੱਤੇ ਹੋਣੀ ਸਾਡੇ ਵੀਰ ਨੇ, ਕੁਲਵੰਤ ਕੈਵੀ ਵੱਡਾ ਵੀਰ ਹੈ। ਬਾਕੀ ਕਹਿੰਦਾ ਸਪੈਸ਼ਲੀ ਫੋਨ ਆਇਆ। ਬਾਕੀ ਆਪਾਂ ਗਏ ਵੀ ਪਹਿਲੀ ਵਾਰੀ ਉਹਨਾਂ ਕਰਕੇ ਸਾਂ। ਪਿੰਡ ਜਿੱਡਾ ਘਰ ਸੀ ਜਿੱਥੇ ਰਹਿੰਦੇ ਰਹੇ ਆ, ਪਿੰਡ ਜਿੱਡਾ ਘਰ ਸੀ ਜਿੱਥੇ ਰੱਖਿਆ ਸੀਗਾ। ਦਿਲੋਂ ਦੁਆਵਾਂ ਨੇ। ਸ਼ੇਰੇ ਪੰਜਾਬ ਇੱਕ ਬਹੁਤ ਵੱਡਾ ਨਾਮ ਹੈ ਜਿਹੜਾ ਇੱਕ ਵੱਡੀ ਖੇਡ ਕਲੱਬ ਆਸਟ੍ਰੇਲੀਆ ਦੀ ਧਰਤੀ ਤੇ ਖੇਡਣ ਦਾ ਮੌਕਾ ਮਿਲਿਆ ਤੇ ਸਾਡੀਆਂ ਦੁਆਵਾਂ ਨੇ। ਪਰਮਾਤਮਾ ਸਾਡੇ ਵੀਰਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਕਿੰਨਾ ਸੋਹਣਾ ਸਮਾਂ ਯਾਰ ਹੈ ਨਾ, ਹਰ ਇੱਕ ਦੇ ਚਿਹਰੇ ਤੇ ਹਾਸੇ ਹੈ। ਜਿੱਤੀ ਟੀਮ ਬੇਸ਼ੱਕ ਕੋਈ ਹੈ, ਪਰ ਦੁਨੀਆ ਨੇ ਆਨੰਦ ਲਿਆ, ਲੋਕਾਂ ਨੇ ਸਵਾਦ ਲਿਆ। ਬਸ ਇਸੇ ਤਰ੍ਹਾਂ ਤੁਸੀਂ ਪਿਆਰ। ਬੰਦੇ ਕਦੋਂ ਇਕੱਠੇ ਹੁੰਦੇ? ਜਦੋਂ ਪੰਜਵਾਂ ਮੋਢਿਆਂ ਤੇ ਹੁੰਦਾ ਹੈ, ਤੇ ਨਹੀਂ ਤੇ ਤੁਹਾਨੂੰ ਪਤਾ ਕਿ ਰੋਜ਼ ਲੜਦੇ ਰਹਿੰਦੇ ਆ। ਪਰ ਇਸੇ ਤਰ੍ਹਾਂ ਪਿਆਰ ਬਣਾ ਕੇ ਰੱਖਿਆ ਕਰੋ ਤੇ ਦੁਆਵਾਂ ਮੇਰੀਆਂ ਉਸ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਹੈ। ਸੈਕੰਡਰੀ ਟੀਮ ਕਿੱਥੇ ਆ? ਇਹਨਾਂ ਮੁੰਡਿਆਂ ਦੇ ਲਈ ਦੁਆਵਾਂ ਨੇ, ਹਰ ਇੱਕ ਦੇ ਵੀਜ਼ੇ ਲੱਗ ਜਾਣ, ਕਿਤੇ ਐਮਬੈਸੀਆਂ ਵੀ ਥੋੜੀ ਜਿਹੀ ਖੁੱਲ੍ਹ ਦੇ ਦੇਣ ਤੇ ਜਿਹੜੇ ਪ੍ਰਮੋਟਰ ਉੱਤੇ ਕਹਿੰਦੇ ਆ, ਕਹਿੰਦੇ ਪੰਜਾਬ ਦੀ ਗਰੀਬੀ। ਪੁਸ਼ਪਾ ਬਈ ਬਾਈ
ਖਲੋ ਖਲੋ ਸਾਰੇ ਖਲੋ।
ਪੁਸ਼ਪਾ ਰਾ, ਜਿਹੜੇ ਹਿਸਾਬ ਨਾਲ ਅਸੀਂ ਬਾਹਰ ਨੂੰ ਭੱਜ ਜਾਂਦੇ, ਤੁਹਾਡਾ ਹੀ ਰਾਜ ਹੋਣਾ ਪਤੰਦਰੋ।
ਫਿਰ ਫਿਰ ਇਦਾਂ ਫੇਰ
ਬ੍ਰਦਰ ਸਾਊਂਡ ਦਾ ਮੈਂ ਆਪਣੇ ਵੱਲੋਂ, ਪੰਜਾਬ ਲਾਈਵ ਵਨ ਦਾ ਆਪਣੇ ਵੱਲੋਂ ਮੈਂ ਧੰਨਵਾਦ ਕਰਦਾ ਤੁਹਾਡੇ ਸਾਰੇ ਨਗਰ ਦਾ। ਬਸ ਇਸੇ ਤਰ੍ਹਾਂ।
ਸਤਿ ਸ਼੍ਰੀ ਅਕਾਲ ਜੀ, ਸਾਡੀ ਟੀਮ ਪਹਿਲੇ ਨੰਬਰ ਤੇ ਆ ਗਈ ਆ ਤੇ ਸਾਨੂੰ ਮਿਲਿਆ ਪ੍ਰਾਈਜ਼।
ਸਾਡੀ ਧਰਤੀ ਸਾਡੇ ਲੋਕ ਇੱਕ ਵੱਡਾ ਚੈਨਲ ਹੈ, ਸਾਰੇ ਵੀਰ ਨਾਲੇ ਉਹਨੂੰ ਫੋਲੋ।